ਅੰਮ੍ਰਿਤਸਰ ਦੇ ਕਟਰਾ ਸ਼ੇਰ ਸਿੰਘ ਮਾਰਕੀਟ 'ਚ ਇੱਕ ਪਲਾਸਟਿਕ ਦੇ furniture ਦੀ ਦੁਕਾਨ ਤੇ ਭਿਆਨਕ ਅੱਗ ਲੱਗੀ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਪਤਾ ਨਹੀਂ ਲੱਗ ਪਾਇਆ, ਪਰ ਪਲਾਸਟਿਕ ਦਾ furniture ਹੋਣ ਕਰਕੇ ਅੱਗ ਇੰਨੀ ਜ਼ਿਆਦਾ ਭਿਆਨਕ ਹੋ ਗਈ ਕਿ ਉਸ ਤੇ ਕਾਬੂ ਪਾਉਣ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅਤੇ ਸਥਾਨਕ ਲੋਕਾਂ ਨੇ ਭਾਰੀ ਜਦੋਜਹਿਦ ਕੀਤੀ। ਇਸ ਸੰਬੰਧੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਅੱਗ ਲੱਗਣ ਦੇ ਕਾਰਨ ਦਾ ਪਤਾ ਨਹੀਂ ਲੱਗ ਪਾਇਆ, ਪਰ ਅੱਗ ਤੇ ਕਾਬੂ ਪਾਉਣ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਅੱਗ ਲੱਗਣ ਦੇ ਕਾਰਨ ਦੀ ਵੀ ਜਾਂਚ ਕੀਤੀ ਜਾਵੇਗੀ।
ਇਹ ਇਤਲਾਹ ਸਾਨੂੰ ਮਿਲੀ ਸੀਗੀ ਵੀ ਇਹ ਕਟਰਾ ਸ਼ੇਰ ਸਿੰਘ ਇੱਕ furniture ਦੀ ਦੁਕਾਨ ਹੈ, ਪਲਾਸਟਿਕ ਦਾ furniture, ਉਹ ਚੋਂ ਚੇਅਰਸ ਵਗੈਰਾ, ਟੇਬਲ ਵਗੈਰਾ, ਤੇ ਉੱਥੇ ਅੱਗ ਲੱਗੀ। ਉੱਥੇ ਮੌਕੇ ਤੇ ਪਹੁੰਚੇ ਆ ਤੇ ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚ ਚੁੱਕੀ ਆ। ਪੂਰੀ ਕੋਸ਼ਿਸ਼ ਕਰ ਰਹੇ ਆ ਆਪਾਂ ਅੱਗ ਬੁਝਾਉਣ ਦੀ ਤੇ ਟ੍ਰੈਫਿਕ ਨੂੰ ਰੈਗੂਲੇਟ, ਦੋਨੋਂ ਚੀਜ਼ਾਂ ਦੇ ਸਾਡੀ ਫੋਰਸ ਵੀ ਤੇ ਫਾਇਰ ਬ੍ਰਿਗੇਡ ਵਾਲੇ ਮੁਲਾਜ਼ਮ ਵੀ ਲੱਗੇ ਹੋਏ ਆ ਤੇ ਬਹੁਤ ਜਲਦ ਜਿਹੜਾ ਕਾਬੂ ਪਾ ਲਿਆ ਜਾਊਗਾ ਇੱਥੇ।
ਹੋਰ ਕੋਈ ਬਿਲਡਿੰਗ ਨੂੰ ਨੁਕਸਾਨ ਹੋਇਆ?
ਫਿਲਹਾਲ ਤਾਂ ਅੱਗ ਲੱਗੀ ਹੋਈ ਹੈ, ਹੁਣ ਅੱਗ ਬੁਝਣ ਤੋਂ ਬਾਅਦ ਹੀ ਆਪਾਂ ਆਸ-ਪਾਸ ਦੀਆਂ ਦੁਕਾਨਾਂ ਤੋਂ ਵੀ ਪਤਾ ਕਰਾਂਗੇ। ਫਿਲਹਾਲ ਤਾਂ ਇਸ ਤਰ੍ਹਾਂ ਦਾ ਕੁਝ ਲੱਗ ਨਹੀਂ ਰਿਹਾ ਵੀ ਹੋਰ ਕਿਸੇ ਬਿਲਡਿੰਗ ਨੂੰ ਨੁਕਸਾਨ ਹੋਵੇ।
ਕਿੰਨਾ ਕੁ ਕਾਬੂ ਪਾ ਚੁੱਕੇ ਅੱਗ?
ਅੱਗ ਤੇ ਤਕਰੀਬਨ ਕਾਬੂ ਪਾ ਲਿਆ ਗਿਆ, ਲੇਕਿਨ ਹਾਲੇ ਵੀ ਅੱਗ ਅੰਦਰ ਅੰਦਰ ਹੈਗੀ, ਕਿਉਂਕਿ furniture ਜਿਹੜਾ ਪਲਾਸਟਿਕ ਦਾ ਹੈ ਤੇ ਪਲਾਸਟਿਕ ਨੂੰ ਅੱਗ ਬਹੁਤ ਜਲਦੀ ਕਵਰ ਕਰਦੀ ਹੈ ਤੇ ਬੁਝਾ ਰਹੇ, ਹੋ ਜੂਗੀ ਜਲਦੀ।
ਕੁਝ ਪਤਾ ਲੱਗਿਆ ਸਰ, ਅੱਗ ਲੱਗੀ ਕਿਵੇਂ ਆ?
ਨਹੀਂ ਜੀ, ਹਾਲੇ ਤਾਂ ਇਹਦਾ ਕੁਝ ਕਹਿ ਨਹੀਂ ਸਕਦੇ। ਇਹ ਤਾਂ ਅੱਗ ਬੁਝਣ ਤੋਂ ਬਾਅਦ ਦੇਖਾਂਗੇ ਵੀ ਇਹਦਾ ਕੋਈ ਕਾਰਨ ਕੀ ਹੈ ਇਹਦਾ, ਕੋਈ ਸ਼ਾਰਟ ਸਰਕਟ ਜਾਂ ਹੋਰ ਕੋਈ ਕਾਰਨ ਹੈ, ਉਹ ਬਾਅਦ ਤਸਦੀਕ ਕੀਤਾ ਜਾਊਗਾ।
SMZ News ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।